ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦੀ ਵੱਡੀ ਅਪਡੇਟ, ਪੀਐਮ ਮੋਦੀ ਦਾ ਵੱਡਾ ਫੈਸਲਾ, 21ਵੀਂ ਕਿਸ਼ਤ ਇਸ ਤਰੀਕ ਨੂੰ ਹੋਵੇਗੀ ਜਾਰੀ। ਇਹਨਾਂ ਲੋਕਾਂ ਨੂੰ ਮਿਲੇਗਾ 20-20 ਹਜ਼ਾਰ ਰੁਪਏ। ਤੁਸੀਂ ਵੀ ਜਲਦੀ ਚੈੱਕ ਕਰ ਲਓ ਆਪਣੇ ਫਾਰਮ। ਕੀ ਹੈ ਪੂਰੀ ਅਪਡੇਟ, ਆਓ ਸਾਂਝੀ ਕਰਦੇ ਹਾਂ ਤੁਹਾਡੇ ਨਾਲ। ਉਸ ਤੋਂ ਪਹਿਲਾਂ ਅਗਰ ਆਪਣੇ ਚੈਨਲ ਤੇ ਨਵੇਂ ਹੋ ਤਾਂ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤਾਂ ਕਿ ਲੇਟੈਸਟ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਆਪਣੇ ਚੈਨਲ ਉੱਪਰ ਦੇਖਣ ਨੂੰ ਮਿਲ ਸਕਦੀ ਹੈ। ਤੋ ਅੱਜ ਗੱਲ ਕਰਦੇ ਹਾਂ ਮੋਦੀ ਵੱਲੋਂ ਜੋ ਵੱਡਾ ਐਲਾਨ ਕੀਤਾ ਗਿਆ 21ਵੀਂ ਕਿਸ਼ਤ ਨੂੰ ਲੈ ਕੇ। 21ਵੀਂ ਕਿਸ਼ਤ ਲਗਭਗ ਦੀਵਾਲੀ ਦੇ ਟਾਈਮ ਤੇ ਜਾਰੀ ਕੀਤੀ ਜਾਵੇਗੀ। ਦੀਵਾਲੀ ਇਸ ਵਾਰ ਅਕਤੂਬਰ ਦੀ 22 ਤਰੀਕ ਨੂੰ ਮਨਾਈ ਜਾਵੇਗੀ, ਜਿਸ ਤਰੀਕੇ ਇਹ ਜੋ ਪੈਸਾ ਆ ਇਹ 22 ਤਰੀਕ ਤੱਕ ਜਾਰੀ ਕੀਤਾ ਜਾਵੇਗਾ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਇਹ ਕਿਸ਼ਤ ਕੌਣ-ਕੌਣ ਲੈ ਸਕਦੇ ਹਨ, ਕਿਵੇਂ ਤੁਸੀਂ ਇਸ ਕਿਸ਼ਤ ਦਾ ਲਾਭ ਲੈਣਾ ਹੋਵੇਗਾ, ਇਸ ਦੇ ਸੰਬੰਧੀ ਪੂਰੀ ਜਾਣਕਾਰੀ ਆ ਜੋ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਤਾਂ ਸਭ ਤੋਂ ਪਹਿਲਾਂ ਇਸ ਦੇ ਲਈ ਤੁਹਾਨੂੰ ਲੈ ਕੇ ਚੱਲਦੇ ਹਾਂ ਅਫੀਸ਼ੀਅਲ ਵੈਬਸਾਈਟ ਦੇ ਔਰ ਜਾਣਦੇ ਹਾਂ ਪੂਰੀ ਜਾਣਕਾਰੀ। ਤਾਂ ਸਭ ਤੋਂ ਪਹਿਲਾਂ ਤੁਸੀਂ PM kisan nidhi ਯੋਜਨਾ ਦੀ ਅਫੀਸ਼ੀਅਲ ਵੈਬਸਾਈਟ ਤੇ ਆ ਜਾਣੀ ਹੈ। ਤਾਂ ਇਸ ਵੈਬਸਾਈਟ ਤੇ ਜਿਨ੍ਹਾਂ ਦੀਆਂ ਪਹਿਲਾਂ ਕਿਸ਼ਤਾਂ ਆ ਰਹੀਆਂ ਸੀ, ਬਾਅਦ ਵਿੱਚ ਕਿਸ਼ਤਾਂ ਆਉਣੀਆਂ ਰੁਕ ਚੁੱਕੀਆਂ ਹਨ, ਤਾਂ ਉਹ ਆਪਣਾ ਫਾਰਮ ਨੂੰ ਕਿਵੇਂ ਚੈੱਕ ਕਰ ਸਕਦੇ ਹਨ? ਉਸ ਦੇ ਲਈ ਤੁਸੀਂ ਸਿੰਪਲ ਨੋ your status the option ਤੇ ਆ ਜਾਣਾਗਾ। ਇੱਥੇ ਤੁਸੀਂ ਆਪਣਾ ਐਪਲੀਕੇਸ਼ਨ ਨੰਬਰ ਯਾਨੀ ਕਿ ਰਜਿਸਟ੍ਰੇਸ਼ਨ ਨੰਬਰ ਨੂੰ ਟਾਈਪ ਕਰੋਗੇ ਅਤੇ ਉਸ ਤੋਂ ਬਾਅਦ ਇੱਕ ਕੈਪਚਾ ਕੋਡ ਫਿਲ ਕਰਕੇ ਗੈਟ OTP ਕਰ ਦੋਗੇ। ਜਦੋਂ ਤੁਸੀਂ ਗੈਟ OTP ਕਰੋਗੇ, ਤੁਹਾਡਾ ਜੋ ਫਾਰਮ ਹੈ ਉਹ ਪੂਰਾ ਓਪਨ ਹੋ ਜਾਵੇਗਾ, ਜਿਸ ਦੇ ਨਾਲ ਤੁਸੀਂ ਆਪਣੇ ਫਾਰਮ ਦੇ ਵਿੱਚ ਕੀ ਕਮੀ ਹੈ ਉਸ ਨੂੰ ਦੇਖ ਸਕਦੇ ਹੋ। ਤਾਂ ਇਸ ਤਰੀਕੇ ਤੁਹਾਡਾ ਵੀ ਫਾਰਮ ਸ਼ੋ ਹੋ ਜਾਵੇਗਾ, ਜਿਸ ਦੇ ਵਿੱਚ ਦੇਖ ਸਕਦੇ ਹੋ ਫਾਰਮ ਇਨਐਕਟੀਵੇਟ ਸ਼ੋ ਕਰ ਰਿਹਾ, ਮਤਲਬ ਕਿ ਜਿਨ੍ਹਾਂ ਦਾ ਫਾਰਮ ਇਨਐਕਟੀਵੇਟ ਆ, ਜ਼ਿਆਦਾਤਰ ਜਿਨ੍ਹਾਂ ਦੀਆਂ 2 ਕਿਸ਼ਤਾਂ, 4 ਕਿਸ਼ਤਾਂ, 5, 6, 7 ਕਿਸ਼ਤਾਂ ਜਾਂ 8 ਕਿਸ਼ਤਾਂ ਤੋਂ ਬਾਅਦ ਪੈਸੇ ਆਉਣੇ ਰੁਕ ਗਏ ਸੀ, ਉਹਨਾਂ ਲੋਕਾਂ ਦੇ ਜ਼ਿਆਦਾਤਰ ਫਾਰਮ ਇਨਐਕਟਿਵ ਆ। ਅਗਰ ਤੁਹਾਡਾ ਵੀ ਫਾਰਮ ਇਨਐਕਟਿਵ ਹੈ, ਤੁਹਾਨੂੰ ਖੇਤੀਬਾੜੀ ਵਿਭਾਗ ਦੇ ਵਿੱਚ ਜਾਣਾ ਹੋਵੇਗਾ। ਉੱਥੇ ਤੁਸੀਂ ਆਪਣੀ ਓਰੀਜਨਲ ਜਮ੍ਹਾਂਬੰਦੀ, ਉਸ ਦੇ ਨਾਲ ਆਧਾਰ ਕਾਰਡ, ਪੈਨ ਕਾਰਡ, ਤੁਹਾਡਾ ਬੈਂਕ ਖਾਤਾ, ਇਹ ਚੀਜ਼ਾਂ ਤੁਹਾਨੂੰ ਜਮ੍ਹਾਂ ਕਰਾਉਣੀਆਂ ਪੈਣਗੀਆਂ। ਅਗਰ ਤੁਸੀਂ ਰਹਿੰਦੇ ਸਮੇਂ ਦੇ ਵਿੱਚ ਆਪਣੇ ਡਾਕੂਮੈਂਟ ਜਮ੍ਹਾਂ ਕਰਾ ਦਿੰਦੇ ਹੋ, ਤੁਹਾਡਾ ਇਨਐਕਟੀਵੇਟ ਫਾਰਮ ਐਕਟੀਵੇਟ ਹੋ ਜਾਵੇਗਾ। ਅਤੇ ਜਿੰਨੀਆਂ ਵੀ ਤੁਹਾਡੀਆਂ ਕਿਸ਼ਤਾਂ ਰੁਕੀਆਂ ਹੋਣਗੀਆਂ, ਅਗਰ ਤੁਹਾਡੀ 4 ਕਿਸ਼ਤਾਂ ਤੋਂ ਬਾਅਦ ਪੇਮੈਂਟ ਨਹੀਂ ਆਈ, ਤਾਂ ਲਗਭਗ ਤੁਹਾਨੂੰ 30 ਤੋਂ 32,000 ਰੁਪਏ ਤੱਕ ਤੁਹਾਡੇ ਖਾਤੇ ਵਿੱਚ ਆਏਗਾ। ਅਗਰ ਤੁਹਾਡੀਆਂ ਕਿਸ਼ਤਾਂ 6 ਤੋਂ ਬਾਅਦ ਰੁਕੀਆਂ ਨੇ, ਤਾਂ ਤੁਹਾਡਾ ਜੋ ਪੈਸਾ ਹੈ ਉਹ 21ਵੀਂ ਕਿਸ਼ਤ ਦੇ ਹਿਸਾਬ ਤੱਕ ਤੁਹਾਡੇ ਖਾਤੇ ਵਿੱਚ ਪੈਸਾ ਆਏਗਾ। ਤਾਂ ਬਾਕੀ ਜਿੰਨੀਆਂ ਤੁਹਾਡੀਆਂ ਕਿਸ਼ਤਾਂ ਘੱਟ ਹੋਣਗੀਆਂ, ਓਨਾ ਪੈਸਾ ਘੱਟ ਜਾਂ ਵੱਧ ਆਏਗਾ। ਤਾਂ ਇਸ ਤਰੀਕੇ ਇਹ ਜਿਹੜੇ ਲੋਕਾਂ ਦੀ ਫਾਰਮ ਇਨਐਕਟਿਵ ਹੈ, ਉਹ ਉੱਥੇ ਜਾ ਕੇ ਆਪਣਾ ਫਾਰਮ ਨੂੰ ਸਹੀ ਕਰਵਾ ਸਕਦੇ ਹਨ। ਇਸ ਤੋਂ ਇਲਾਵਾ ਬਹੁਤ ਸਾਰੇ ਲੋਕਾਂ ਦੇ ਫਾਰਮ ਵਿੱਚ KYC ਅਤੇ ਆਧਾਰ ਸੀਡਿੰਗ ਨੋ ਸ਼ੋ ਕਰ ਰਿਹਾ। ਅਗਰ ਤੁਹਾਡੀ ਆਧਾਰ ਸੀਡਿੰਗ ਜਾਂ ਆਪਣੀ KYC ਨੋ ਸ਼ੋ ਕਰ ਰਿਹਾ, ਤਾਂ ਤੁਸੀਂ ਆਪਣੀ KYC ਜਲਦੀ ਤੋਂ ਜਲਦੀ ਕਰ ਲਓ, ਕਿਉਂਕਿ KYC ਕਰਨ ਦਾ ਤਰੀਕਾ ਬਹੁਤ ਜ਼ਿਆਦਾ ਆਸਾਨ ਹੈ, ਜਿਹੜਾ ਤੁਹਾਡੇ ਨਾਲ ਆਪਾਂ ਸਾਂਝਾ ਕਰ ਦਿੰਦੇ ਹਾਂ, ਜਿਸ ਦੇ ਜ਼ਰੀਏ ਤੁਸੀਂ ਆਪਣੀ ਰੁਕੀਆਂ ਹੋਈਆਂ ਕਿਸ਼ਤਾਂ ਨੂੰ ਦੁਬਾਰਾ ਤੋਂ ਲੈ ਸਕਦੇ ਹੋ। ਉਸ ਲਈ ਤੁਸੀਂ PM Kisan ਦੀ ਅਫੀਸ਼ੀਅਲ ਵੈਬਸਾਈਟ ਤੇ ਆ ਜਾਣਾਗਾ ਔਰ ਇੱਥੇ ਤੁਹਾਨੂੰ ਇੱਕ ਆਪਸ਼ਨ ਮਿਲਦੀ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਜਦੋਂ ਤੁਸੀਂ KYC ਤੇ ਆਓਗੇ ਤਾਂ ਤੁਹਾਨੂੰ ਸਾਹਮਣੇ ਇੱਥੇ KYC ਦੀ ਆਪਸ਼ਨ ਮਿਲੇਗੀ, ਜਿੱਥੇ ਤੁਸੀਂ ਆਧਾਰ ਕਾਰਡ ਫਿਲ ਕਰਨਾਗਾ ਅਤੇ OTP ਰਾਹੀਂ ਤੁਸੀਂ KYC ਕਰ ਸਕਦੇ ਹੋ। ਲੇਕਿਨ ਇੱਥੇ ਬਹੁਤ ਘੱਟ ਲੋਕਾਂ ਦੀ KYC ਹੋ ਪਾ ਰਹੀ ਹੈ, ਕਈਆਂ ਦਾ OTP ਨਹੀਂ ਆਉਂਦਾ, ਤਾਂ ਉਹ ਦੂਜੇ ਤਰੀਕੇ ਵੀ KYC ਕਰ ਸਕਦੇ ਨੇ। ਇਸ ਲਈ ਡਾਊਨਲੋਡ PM Kisan mobile app, ਇਹਦੇ ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਆ ਜਾਏਗਾ PM Kisan Goal app. Play Store ਤੇ ਜਾ ਕੇ ਵੀ ਤੁਸੀਂ ਸਰਚ ਕਰੋਗੇ PM Kisan ਗੋਲ, ਤਾਂ ਸੇਮ ਇਹੀ ਐਪ ਆਏਗਾ, ਜਿਸ ਨੂੰ ਤੁਸੀਂ ਇੰਸਟਾਲ ਕਰਨਾ ਹੈ। ਇੰਸਟਾਲ ਕਰਨ ਤੋਂ ਬਾਅਦ ਤੁਸੀਂ ਇੱਥੇ ਦੇਖ ਸਕਦੇ ਹੋ ਆਪਣਾ ਫਾਰਮ ਨੂੰ ਬੈਨੀਫਿਸ਼ਰੀ ਤੇ ਜਾ ਕੇ, ਬੈਨੀਫਿਸ਼ਰੀ ਤੋਂ ਬਾਅਦ ਤੁਹਾਡੇ ਸਾਹਮਣੇ ਆਧਾਰ ਕਾਰਡ ਨੰਬਰ ਪੁੱਛੇਗਾ, ਤੁਸੀਂ ਆਧਾਰ ਕਾਰਡ ਨੰਬਰ ਟਾਈਪ ਕਰ ਦਿਓ। ਆਧਾਰ ਕਾਰਡ ਨੰਬਰ ਟਾਈਪ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇਸ ਤਰੀਕੇ ਤੁਹਾਡੀਆਂ ਜੋ ਪੇਮੈਂਟ ਹੈ ਉਹ ਸ਼ੋਅ ਕਰ ਜਾਏਗੀ। ਇੱਥੇ ਦੇਖ ਸਕਦੇ ਹੋ, ਜਿੰਨੀਆਂ ਕਿਸ਼ਤਾਂ ਤੁਹਾਡੀਆਂ ਆਈਆਂ ਹੋਣਗੀਆਂ ਉਹ ਸ਼ੋਅ ਕਰਨਗੀਆਂ ਅਤੇ ਜਿੰਨੀਆਂ ਕਿਸ਼ਤਾਂ ਤੋਂ ਬਾਅਦ ਤੁਹਾਡੀ ਕਿਸ਼ਤ ਰੁਕੀ ਆ ਉਹ ਸ਼ੋਅ ਕਰੇਗੀ। ਇੱਥੇ ਤੁਹਾਨੂੰ ਦਿਖੇਗਾ KYC pending, ਇੱਥੇ ਤੁਸੀਂ ਕਲਿੱਕ ਕਰੋਗੇ, ਇੱਕ ਹੋਰ ਐਪਲੀਕੇਸ਼ਨ ਇੰਸਟਾਲ ਹੋਏਗੀ ਜੋ ਆਧਾਰ ਕਾਰਡ ਦੀ ਅਫੀਸ਼ੀਅਲ ਐਪ ਹੈ। ਉਸ ਨੂੰ ਡਾਊਨਲੋਡ ਕਰਨ ਤੋਂ ਬਾਅਦ ਤੁਸੀਂ ਆਪਣੇ ਫਾਰਮ ਦੀ KYC ਕਰ ਸਕਦੇ ਹੋ। ਤਾਂ ਇੱਥੇ ਅਗਰ ਤੁਹਾਡਾ ਨੋ ਸ਼ੋ ਕਰ ਰਿਹਾ ਲੈਂਡ ਸੀਡਿੰਗ, ਆਧਾਰ ਸੀਡਿੰਗ, KYC, ਤਾਂ ਇਹ ਚੀਜ਼ਾਂ ਤੁਸੀਂ ਅਗਰ ਸਹੀ ਕਰਾਉਣੀਆਂ ਨੇ ਤਾਂ ਤੁਸੀਂ KYC ਅਤੇ ਆਧਾਰ ਸੀਡਿੰਗ ਬੈਂਕ ਤੋਂ ਸਹੀ ਕਰਾਓਗੇ, KYC ਤੁਸੀਂ ਖੁਦ ਕਰ ਸਕਦੇ ਹੋ। ਔਰ ਇਸ ਤੋਂ ਇਲਾਵਾ ਹੋਰ ਕੋਈ ਅਪਡੇਟ ਚਾਹੀਦਾ ਹੋਵੇ ਤਾਂ ਆਪਣਾ ਨੰਬਰ ਹੈ ਜੀ 7696672041। WhatsApp number ਤੇ ਤੁਸੀਂ ਆਪਣੇ ਡਾਕੂਮੈਂਟ ਸਾਂਝੇ ਕਰਕੇ ਆਪਣੇ ਫਾਰਮ ਨੂੰ ਅਪਡੇਟ ਕਰਵਾ ਸਕਦੇ ਹੋ ਤੇ ਫਾਰਮ ਦਾ ਸਟੇਟਸ ਜਾਣ ਸਕਦੇ ਹੋ। ਤਾਂ ਇਸ ਤਰੀਕੇ ਅਗਰ ਜਿਨ੍ਹਾਂ ਦੀ ਵੀ ਕਿਸ਼ਤ ਰੁਕੀ ਹੋਈ ਆ, ਅਗਰ ਉਹ ਇਸ ਦੀਵਾਲੀ ਤੋਂ ਪਹਿਲਾਂ ਪਹਿਲਾਂ ਆਪਣੇ ਫਾਰਮ ਨੂੰ ਸਹੀ ਕਰਾਉਂਦੇ ਹਨ, ਤਾਂ ਉਹਨਾਂ ਦੀਆਂ ਜਿੰਨੀਆਂ ਵੀ ਕਿਸ਼ਤਾਂ ਰੁਕੀਆਂ ਹੋਣਗੀਆਂ, ਸਾਰੀਆਂ ਕਿਸ਼ਤਾਂ ਉਹਨਾਂ ਨੂੰ ਮਿਲ ਸਕਦੀਆਂ ਹਨ। ਤਾਂ ਇਸ ਤਰੀਕੇ ਤੁਸੀਂ ਵੀ ਇਸ ਸਕੀਮ ਦਾ ਲਾਭ ਉਠਾ ਸਕਦੇ ਹੋ। ਬਹੁਤ ਸਾਰੇ ਲੋਕ ਇਸ ਸਕੀਮ ਦਾ ਲਾਭ ਉਠਾ ਚੁੱਕੇ ਹਨ। ਤਾਂ ਇਹ ਸੀ ਅੱਜ ਦੀ ਖਾਸ ਤੇ ਲੇਟੈਸਟ ਅਪਡੇਟ। ਹੋਰ ਨਵੀਂ ਤਾਜ਼ੀ ਅਪਡੇਟ ਲਈ ਸਬਸਕ੍ਰਾਈਬ ਕਰਨਾ ਹੈ। ਧੰਨਵਾਦ।